ਮੈਂ ਤੁਹਾਡਾ ਪੱਤਰਕਾਰ Bhinder Maan ਪਹੁੰਚਿਆ ਫਤਿਹਗੜ੍ਹ ਸਾਹਿਬ। ਧੰਨ ਧੰਨ ਬਾਬਾ ਜ਼ੋਰਾਵਰ ਸਿੰਘ ਜੀ, ਧੰਨ ਧੰਨ ਬਾਬਾ ਫਤਿਹ ਸਿੰਘ ਜੀ, ਧੰਨ ਧੰਨ ਮਾਤਾ ਗੁਜਰ ਕੌਰ ਜੀ। ਮਹਾਨ ਸ਼ਹੀਦਾਂ ਦੀ ਯਾਦ ਵਿੱਚ ਸ਼ਹੀਦੀ ਜੋੜ ਮੇਲ ਮੌਕੇ ਲੱਗਣ ਵਾਲੇ ਲੰਗਰ ਨੇ। ਜਿਸ ਜਗ੍ਹਾ ਲੰਗਰ ਲੱਗਣਾ ਹੈ, ਉਹਨਾਂ ਜਗ੍ਹਾ ਦੀਆਂ ਤਿਆਰੀਆਂ ਕੀਤੀਆਂ ਜਾ ਰਹੀਆਂ ਨੇ। ਇਹ ਨੇ ਹਰਿਆਣਾ ਜ਼ਿਲ੍ਹਾ ਅੰਬਾਲਾ ਦੇ ਪਿੰਡ ਭਾਨੋ ਖੇੜੀ ਦੇ ਨੌਜਵਾਨ ਪਤਵੰਤੇ ਸੱਜਣ। ਜਿਸ ਜਗ੍ਹਾ ਲੰਗਰ ਲੱਗਣਾ ਹੈ ਫਤਿਹਗੜ੍ਹ ਸਾਹਿਬ ਵਿਖੇ, ਉਸ ਜਗ੍ਹਾ ਦੀ ਜਿਹੜੀ ਸਫਾਈ ਕੀਤੀ ਜਾ ਰਹੀ ਹੈ, ਤਿਆਰੀਆਂ ਕੀਤੀਆਂ ਜਾ ਰਹੀਆਂ ਨੇ। ਪਿੰਡ ਦੇ ਨੌਜਵਾਨ ਨੇ, ਪਿੰਡ ਦੇ ਪਤਵੰਤੇ ਸੱਜਣ ਨੇ, ਸੇਵਾ ਕਰ ਰਹੇ ਨੇ। ਲੰਗਰ ਵਾਲੀ ਜਗ੍ਹਾ ਦੀਆਂ ਤਿਆਰੀਆਂ ਕੀਤੀਆਂ ਜਾ ਰਹੀਆਂ ਨੇ। ਵੱਡੀ ਸੇਵਾ ਏ ਪਿੰਡ ਭਾਨੋ ਖੇੜੀ ਦੇ ਸਮੂਹ ਨਗਰ ਨਿਵਾਸੀਆਂ ਦੀ, ਜੋ ਹਰ ਸਾਲ ਸ਼ਹੀਦੀ ਜੋੜ ਮੇਲ ਮੌਕੇ ਲੰਗਰ ਲਗਾਉਂਦੇ ਨੇ। ਮਹਾਨ ਸ਼ਹੀਦਾਂ ਦੀ ਯਾਦ ਵਿੱਚ ਵਾਹਿਗੁਰੂ ਪ੍ਰਮਾਤਮਾ ਪਿੰਡ ਭਾਨੋ ਖੇੜੀ ਦੇ ਸਮੂਹ ਨਗਰ ਨਿਵਾਸੀਆਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ, ਤੰਦਰੁਸਤੀਆਂ ਬਖਸ਼ੇ। ਲੰਗਰ ਵਾਲੀ ਜਗ੍ਹਾ ਦੀਆਂ ਤਿਆਰੀਆਂ ਕੀਤੀਆਂ ਜਾ ਰਹੀਆਂ ਨੇ। ਆਪਾਂ ਪਿੰਡ ਦੇ ਪਤਵੰਤੇ ਸੱਜਣਾਂ ਨਾਲ ਵੀ ਕਰਦੇ ਹਾਂ ਗੱਲਬਾਤ, ਕੀ ਕਹਿਣਾ ਚਾਹੁੰਦੇ ਨੇ ਪਿੰਡ ਦੇ ਪਤਵੰਤੇ ਸੱਜਣ। ਕਿਹੜਾ ਪਿੰਡ ਹੈ ਵੀਰੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਣਾ ਪਿੰਡ ਹੈ ਜੀ ਭਾਨੋ ਖੇੜੀ, ਜ਼ਿਲ੍ਹਾ ਅੰਬਾਲਾ, ਡਿਸਟ੍ਰਿਕਟ ਹਰਿਆਣਾ ਜੀ। ਅੱਜ ਆਪਾਂ ਆਏ ਹਾਂ ਸਫਾਈ ਕਰਨ ਲੰਗਰ ਦੀ। 15 ਸਾਲ ਤੋਂ ਆਪਣਾ ਲੰਗਰ ਚੱਲਦਾ ਜੀ ਇੱਥੇ ਫਤਿਹਗੜ੍ਹ ਦੀ ਧਰਤੀ ਤੇ। ਸਾਰੇ ਪਿੰਡ ਵਾਸੀਆਂ ਦੇ ਸਹਿਯੋਗ ਨਾਲ, NRI ਭਾਈਆਂ ਦੇ ਸਹਿਯੋਗ ਨਾਲ ਬਹੁਤ ਵਧੀਆ ਉਪਰਾਲਾ ਹੈ। 15 ਸਾਲ ਤੋਂ ਲਗਾਤਾਰ ਲੰਗਰ ਲਾ ਰਹੇ ਹਾਂ ਜੀ। ਅੱਜ 2 ਦਿਨ ਹੁਣ ਸੇਵਾ ਚੱਲਣੀ ਆ ਬਾਬਾ ਜੀ ਇੱਥੇ ਲੰਗਰ ਦੀ ਸਫਾਈ ਦੀ। ਪਹਿਲਾਂ ਜਿਹੜੇ ਬਾਥਰੂਮ ਬਣੇ ਹੋਏ ਨੇ, ਹੁਣ ਹੋਰ ਬਾਥਰੂਮਾਂ ਦੀ ਦਿੱਕਤ ਆਉਂਦੀ ਸੀ ਤੇ ਉਹਨਾਂ ਦੀ ਸਫਾਈ ਲਈ ਅੱਜ ਪਹੁੰਚੇ ਹੋਏ ਆ। ਦੋ ਬਾਥਰੂਮ ਹੋਰ ਨਵੇਂ ਬਣਨੇ ਆ। ਸੇਵਾ ਸੇਵਾ।
ਪਿੰਡ ਦੇ ਸਮੂਹ ਨਗਰ ਨਿਵਾਸੀਆਂ ਵੱਲੋਂ ਇਹ ਸਾਂਝਾ ਲੰਗਰ ਹੁੰਦਾ ਜੀ?
ਹਾਂਜੀ, ਸਾਂਝਾ ਲੰਗਰ ਹੈ ਜੀ ਪਿੰਡ ਦੇ ਵਾਸੀਆਂ ਵੱਲੋਂ ਤੇ ਆਪਣੇ ਜਿਹੜੇ NRI ਵੀਰ ਬਾਹਰ ਗਏ ਹੋਏ ਨੇ ਉਹਨਾਂ ਦੇ ਸਹਿਯੋਗ ਨਾਲ। ਬਾਕੀ ਹੋਰ ਆਪਣੇ ਜਿਹੜੇ ਯਾਰ ਮਿੱਤਰ ਨੇ ਬੜਾ ਸਹਿਯੋਗ ਕਰਦੇ ਨੇ ਜੀ।
ਪਿੰਡ ਭਾਨੋ ਖੇੜੀ ਦਾ ਜੋ ਲੰਗਰ ਦੀ ਸੇਵਾ ਕੀਤੀ ਜਾ ਰਹੀ ਹੈ, ਜਿਸ ਜਗ੍ਹਾ ਲੰਗਰ ਲੱਗਣਾ ਹੈ, ਉਸ ਲੰਗਰ ਦੇ ਵਿੱਚ ਕਾਰ ਸੇਵਾ ਭਾਨੋ ਖੇੜੀ, ਗੁਰਦੁਆਰਾ ਸਾਧ ਸੰਗਤ ਸਾਹਿਬ ਭਾਨੋ ਖੇੜੀ, ਬਾਬਾ ਕਾਲਾ ਜੀ ਨੇ, ਉਹਨਾਂ ਦਾ ਵੱਡਾ ਸਹਿਯੋਗ ਹੈ ਜੋ ਜ਼ਿਲ੍ਹਾ ਅੰਬਾਲਾ ਦੇ ਪਿੰਡ ਭਾਨੋ ਖੇੜੀ ਦਾ ਲੰਗਰ ਲਗਾਇਆ ਜਾਂਦਾ ਹੈ। ਵਾਹਿਗੁਰੂ ਪ੍ਰਮਾਤਮਾ ਇਹਨਾਂ ਪਿੰਡਾਂ ਦੇ ਸਮੂਹ ਨਗਰ ਨਿਵਾਸੀਆਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ, ਤੰਦਰੁਸਤੀਆਂ ਬਖਸ਼ੇ, ਜੋ ਆਪਣੇ ਕੀਮਤੀ ਸਮੇਂ ਚੋਂ ਸਮਾਂ ਕੱਢ ਕੇ ਆਪਣਾ ਲੰਗਰਾਂ ਦੇ ਵਿੱਚ ਸੇਵਾ ਕਰ ਰਹੇ ਨੇ, ਲੰਗਰਾਂ ਵਾਲੀ ਜਗ੍ਹਾ ਦੀਆਂ ਤਿਆਰੀਆਂ ਕਰ ਰਹੇ ਨੇ।